ਰਾਹੁਲ ਗਾਂਧੀ ਦੀ ਜ਼ਮਾਨਤ ਤੇ ਅਨਿਲ ਮਸੀਹ ਨੂੰ ਲੈ ਕੇ ਹਾਊਸ ਦੇ ਵਿੱਚ ਹੰਗਾਮਾ ਹੁੰਦਾ ਹੈ, ਜ਼ਬਰਦਸਤ ਬਹਿਸ ਚੱਲਦੀ ਹੈ, ਗੱਲ ਹੱਥੋਂ ਪਾਈ ਤੱਕ ਜਿਹੜੀ ਹੈ ਪੁੱਜ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਰੱਜ ਕੇ ਹੰਗਾਮਾ ਹੋਇਆ ਹੈ। ਮੀਟਿੰਗ ਦੇ ਵਿੱਚ ਪਿਛਲੇ ਸਾਲ ਹੋਈਆਂ ਚੋਣਾਂ, ਜੋ ਮੇਅਰ ਚੋਣਾਂ ਦੇ ਵਿੱਚ ਹੋਈਆਂ ਬੇਨਿਯਮੀਆਂ ਬਾਰੇ ਜਿਹੜੀ ਹੈ ਚਰਚਾ ਕੀਤੀ ਗਈ ਹੈ। ਤਾਂ ਇਸੇ ਦੌਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਅਨਿਲ ਮਸੀਹ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਮਸੀਹ ਨੇ ਉਸ ਸਮੇਂ ਜਿਹੜੇ ਨੇ ਪ੍ਰੀਜ਼ਾਈਡਿੰਗ ਅਫਸਰ ਸਨ ਅਤੇ ਉਹਨਾਂ ਤੇ ਬੇਨਿਯਮੀਆਂ ਦੇ ਲਗਾਤਾਰ ਆਰੋਪ ਲੱਗਦੇ ਸਨ, ਜੋ ਕਿ ਆਪਾਂ ਸਭ ਨੂੰ ਭਲੀਭਾਂਤ ਪਤਾ ਹੈ। ਕਾਂਗਰਸ ਤੇ ਆਪ ਦੇ ਕੌਂਸਲਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ, ਤਾਂ ਇਸ ਤੋਂ ਬਾਅਦ ਅਨਿਲ ਮਸੀਹ ਅਤੇ ਹੋਰ ਭਾਜਪਾ ਕੌਂਸਲਰ ਵੀ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ। ਅਨਿਲ ਮਸੀਹ ਨੇ ਜ਼ੋਰਦਾਰ ਤਰੀਕੇ ਦੇ ਨਾਲ ਕਿਹਾ ਕਿ ਰਾਹੁਲ ਗਾਂਧੀ ਵੀ ਤਾਂ ਜ਼ਮਾਨਤ ਤੇ ਆਏ ਨੇ, ਜਿਸ ਤੋਂ ਬਾਅਦ ਇਹ ਗੱਲ ਵੱਧ ਜਾਂਦੀ ਹੈ। ਤਾਂ ਦੋਵਾਂ ਧੜਿਆਂ ਦੇ ਵਿੱਚ ਕੌਂਸਲਰਾਂ ਵਿਚਾਲੇ ਜ਼ਬਰਦਸਤ ਬਹਿਸ ਸ਼ੁਰੂ ਹੋ ਜਾਂਦੀ ਹੈ, ਸਥਿਤੀ ਹੱਥੋਂ ਬਾਹਰ ਹੋ ਜਾਂਦੀ ਹੈ, ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ ਤੇ ਜਿਸ ਤੋਂ ਬਾਅਦ ਸਦਨ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਖਿਰਕਾਰ ਹੰਗਾਮੇ ਦੀ ਵਜ੍ਹਾ ਛਿੜੀ ਕਿੱਥੋਂ ਹੈ। ਆਪ ਤੇ ਕਾਂਗਰਸ ਵੱਲੋਂ ਲਗਾਤਾਰ ਅਨਿਲ ਮਸੀਹ ਦੇ ਜਿਹੜੇ ਨੇ ਪੋਸਟਰ ਲਹਿਰਾ ਕੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਤਾਂ ਅਨਿਲ ਮਸੀਹ ਨਗਰ ਨਿਗਮ ਵੈਲ ਤੇ ਆ ਕੇ ਇਹ ਕਹਿਣ ਲੱਗੇ ਕਿ ਕਾਂਗਰਸ ਦੇ ਕਈ ਨੇਤਾ ਜਿਹੜੇ ਨੇ ਉਹ ਸਜ਼ਾ ਦੇ ਅਧੀਨ ਨੇ। ਉਹਨਾਂ ਨੇ ਸੋਨੀਆ ਗਾਂਧੀ ਦਾ ਨਾਮ ਲਿਆ ਤੇ ਬਾਅਦ ਵਿੱਚ ਰਾਹੁਲ ਗਾਂਧੀ ਦੀ ਜ਼ਮਾਨਤ ਤੇ ਵੀ ਸਵਾਲ ਚੁੱਕੇ। ਇਸ ਤੋਂ ਬਾਅਦ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਉਹਨਾਂ ਕੋਲ ਗਏ ਅਤੇ ਪਾਰਟੀ ਦੇ ਮੁੜ ਮਸੀਹ ਜਿਹੜੇ ਨੇ ਅਨਿਲ ਮਸੀਹ ਦੇ ਪੋਸਟਰ ਜਿਹੜੇ ਨੇ ਉਹ ਲਹਿਰਾਉਣ ਲੱਗੇ। ਤਾਂ ਭਾਜਪਾ ਕੌਂਸਲਰਾਂ ਨੇ ਪੋਸਟਰ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਇਹ ਹੰਗਾਮਾ ਜਿਹੜਾ ਆ ਸ਼ੁਰੂ ਹੋ ਗਿਆ। ਮਾਮਲਾ ਇੰਨਾ ਵੱਧ ਗਿਆ ਕਿ ਕਾਂਗਰਸੀ ਕੌਂਸਲਰ ਗੁਰਪ੍ਰੀਤ ਸਿੰਘ ਅਤੇ senior deputy mayor Kuldeep Singh Sandhu ਵਿਚਾਲੇ ਗੱਲਬਾਤ ਜਿਹੜੀ ਆ ਸ਼ੁਰੂ ਹੋ ਗਈ, ਬਹਿਸ ਸ਼ੁਰੂ ਹੋ ਗਈ, ਗੱਲ ਹੱਥੋਂ ਤਾਈ ਤੱਕ ਜਿਹੜੀ ਆ ਉਹ ਪਹੁੰਚ ਗਈ। ਗੁਰਪ੍ਰੀਤ ਸਿੰਘ ਨੇ ਆਰੋਪ ਲਗਾਇਆ ਕਿ ਭਾਜਪਾ ਕੌਂਸਲਰਾਂ ਨੇ ਉਹਨਾਂ ਦੇ ਹੱਥੋਂ ਪੋਸਟਰ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਵੱਲੋਂ ਜਿਹੜਾ ਆ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਚੰਡੀਗੜ੍ਹ ਦੇ ਵਿੱਚ ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸਨ। ਭਾਜਪਾ ਲਈ ਕੁੱਲ ਸੋਲਾਂ ਵੋਟਾਂ ਪਈਆਂ ਸਨ, ਜਿਨ੍ਹਾਂ ਵਿੱਚ ਭਾਜਪਾ ਦੇ ਚੌਦਾਂ ਕੌਂਸਲਰਾਂ ਅਤੇ ਅਕਾਲੀ ਦਲ ਦਾ ਇੱਕ ਕੌਂਸਲਰ, ਇੱਕ ਸੰਸਦ ਮੈਂਬਰ ਵੀ ਸ਼ਾਮਲ ਸਨ। ਜਦੋਂ ਇੰਡੀਆ ਅਲਾਇੰਸ ਨੂੰ ਵੀਹ ਵੋਟਾਂ ਮਿਲੀਆਂ ਸਨ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਤੇਰਾਂ ਅਤੇ ਕਾਂਗਰਸ ਦੇ ਸੱਤ ਕੌਂਸਲਰ ਇਸ ਦੇ ਵਿੱਚ ਸ਼ਾਮਲ ਸਨ। ਪਰ ਚੋਣ ਅਧਿਕਾਰੀ ਅਨਿਲ ਮਸੀਹ ਨੇ ਗੱਠਜੋੜ ਦੀਆਂ ਅੱਠ ਵੋਟਾਂ ਨੂੰ ਅਯੋਗ ਕਰਾਰ ਦਿੱਤਾ ਸੀ। ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੀ। ਤਾਂ ਮਾਣਯੋਗ ਅਦਾਲਤ ਦੇ ਵਿੱਚ ਫਿਰ ਮੰਨਿਆ ਗਿਆ ਸੀ ਕਿ ਚੋਣ ਅਧਿਕਾਰੀ ਖੁਦ ਕੈਮਰੇ ਦੇ ਸਾਹਮਣੇ ਵੋਟਾਂ ਤੇ ਨਿਸ਼ਾਨ ਲਗਾ ਰਹੇ ਸਨ। ਅਨਿਲ ਮਸੀਹ ਨੇ ਇਹ ਅਦਾਲਤ ਵਿੱਚ ਇਸ ਦੀ ਜਿਹੜੀ ਹੈ ਮੁਆਫੀ ਵੀ ਮੰਗੀ ਸੀ, ਜਿਸ ਕਾਰਨ ਜੋ ਖਬਰਾਂ ਕਾਫੀ ਚਰਚਿਤ ਰਹੀਆਂ ਸਨ। ਤਾਂ ਹੁਣ ਇਸ ਨੂੰ ਲੈ ਕੇ ਜਿਹੜਾ ਆ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਦੇ ਪੋਸਟਰ ਲਹਿਰਾਏ ਜਾ ਰਹੇ ਸਨ, ਜਿਸ ਦੇ ਵਿੱਚ ਜੋ ਹਾਊਸ ਦੇ ਵਿੱਚ ਇਹ ਹੰਗਾਮਾ ਹੋਇਆ। ਤਾਂ ਵਿਰੋਧ ਵਜੋਂ ਅਨਿਲ ਮਸੀਹ ਨੇ ਇਹ ਤੱਕ ਕਹਿ ਦਿੱਤਾ ਕਿ ਜੋ ਕਾਂਗਰਸ ਦੇ ਵੱਡੇ ਨੇਤਾ ਨੇ, ਚਾਹੇ ਉਹ ਸੋਨੀਆ ਗਾਂਧੀ ਨੇ, ਚਾਹੇ ਉਹ ਰਾਹੁਲ ਗਾਂਧੀ ਨੇ, ਉਹ ਵੀ ਜਿਹੜੇ ਨੇ ਉਹ ਦੋਸ਼ੀ ਨੇ, ਤਾਂ ਉਹ ਵੀ ਜ਼ਮਾਨਤ ਤੇ ਜਿਹੜੇ ਆਏ ਨੇ, ਤਾਂ ਸਾਨੂੰ ਕਿਉਂ ਦੋਸ਼ੀ ਜਿਹੜੇ ਨੇ ਉਹ ਕਰਾਰ ਦਿੰਦੇ ਹੋ? ਤਾਂ ਇਸ ਨੂੰ ਲੈ ਕੇ ਜਿਹੜੀ ਆ ਗੱਲ ਵੱਧ ਜਾਂਦੀ ਹੈ। ਵਧਣ ਤੋਂ ਬਾਅਦ ਜ਼ਬਰਦਸਤ ਹੰਗਾਮਾ ਹੁੰਦਾ ਹੈ ਤੇ ਗੱਲ ਹੱਥੋਂ ਪਾਈ ਤੱਕ ਜਿਹੜੀ ਹੈ ਪਹੁੰਚ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਜੋ ਇਹ ਕਾਰਵਾਈ ਹਾਊਸ ਦੀ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਜਾਂਦਾ। ਰਾਹੁਲ ਗਾਂਧੀ ਦੀ ਜ਼ਮਾਨਤ ਤੇ ਅਨਿਲ ਮਸੀਹ ਨੂੰ ਲੈ ਕੇ ਹਾਊਸ ਦੇ ਵਿੱਚ ਹੰਗਾਮਾ ਹੁੰਦਾ ਹੈ, ਜ਼ਬਰਦਸਤ ਬਹਿਸ ਚੱਲਦੀ ਹੈ, ਗੱਲ ਹੱਥੋਂ ਪਾਈ ਤੱਕ ਜਿਹੜੀ ਹੈ ਪੁੱਜ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਰੱਜ ਕੇ ਹੰਗਾਮਾ ਹੋਇਆ ਹੈ। ਮੀਟਿੰਗ ਦੇ ਵਿੱਚ ਪਿਛਲੇ ਸਾਲ ਹੋਈਆਂ ਚੋਣਾਂ, ਜੋ ਮੇਅਰ ਚੋਣਾਂ ਦੇ ਵਿੱਚ ਹੋਈਆਂ ਬੇਨਿਯਮੀਆਂ ਬਾਰੇ ਜਿਹੜੀ ਹੈ ਚਰਚਾ ਕੀਤੀ ਗਈ ਹੈ। ਤਾਂ ਇਸੇ ਦੌਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਅਨਿਲ ਮਸੀਹ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਮਸੀਹ ਨੇ ਉਸ ਸਮੇਂ ਜਿਹੜੇ ਨੇ ਪ੍ਰੀਜ਼ਾਈਡਿੰਗ ਅਫਸਰ ਸਨ ਅਤੇ ਉਹਨਾਂ ਤੇ ਬੇਨਿਯਮੀਆਂ ਦੇ ਲਗਾਤਾਰ ਆਰੋਪ ਲੱਗਦੇ ਸਨ, ਜੋ ਕਿ ਆਪਾਂ ਸਭ ਨੂੰ ਭਲੀਭਾਂਤ ਪਤਾ ਹੈ। ਕਾਂਗਰਸ ਤੇ ਆਪ ਦੇ ਕੌਂਸਲਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ। ਤਾਂ ਇਸ ਤੋਂ ਬਾਅਦ ਅਨਿਲ ਮਸੀਹ ਅਤੇ ਹੋਰ ਭਾਜਪਾ ਕੌਂਸਲਰ ਵੀ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ। ਅਨਿਲ ਮਸੀਹ ਨੇ ਜ਼ੋਰਦਾਰ ਤਰੀਕੇ ਦੇ ਨਾਲ ਕਿਹਾ ਕਿ ਰਾਹੁਲ ਗਾਂਧੀ ਵੀ ਤਾਂ ਜ਼ਮਾਨਤ ਤੇ ਆਏ ਨੇ, ਜਿਸ ਤੋਂ ਬਾਅਦ ਇਹ ਗੱਲ ਵੱਧ ਜਾਂਦੀ ਹੈ। ਤਾਂ ਦੋਵਾਂ ਧੜਿਆਂ ਦੇ ਵਿੱਚ ਕੌਂਸਲਰਾਂ ਵਿਚਾਲੇ ਜ਼ਬਰਦਸਤ ਬਹਿਸ ਸ਼ੁਰੂ ਹੋ ਜਾਂਦੀ ਹੈ, ਸਥਿਤੀ ਹੱਥੋਂ ਬਾਹਰ ਹੋ ਜਾਂਦੀ ਹੈ, ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ ਤੇ ਜਿਸ ਤੋਂ ਬਾਅਦ ਸਦਨ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਖਿਰਕਾਰ ਹੰਗਾਮੇ ਦੀ ਵਜ੍ਹਾ ਛਿੜੀ ਕਿੱਥੋਂ ਹੈ। ਆਪ ਤੇ ਕਾਂਗਰਸ ਵੱਲੋਂ ਲਗਾਤਾਰ ਅਨਿਲ ਮਸੀਹ ਦੇ ਜਿਹੜੇ ਨੇ ਪੋਸਟਰ ਲਹਿਰਾ ਕੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਤਾਂ ਅਨਿਲ ਮਸੀਹ ਨਗਰ ਨਿਗਮ ਵੈਲ ਤੇ ਆ ਕੇ ਇਹ ਕਹਿਣ ਲੱਗੇ ਕਿ ਕਾਂਗਰਸ ਦੇ ਕਈ ਨੇਤਾ ਜਿਹੜੇ ਨੇ ਉਹ ਸਜ਼ਾ ਦੇ ਅਧੀਨ ਨੇ। ਉਹਨਾਂ ਨੇ ਸੋਨੀਆ ਗਾਂਧੀ ਦਾ ਨਾਮ ਲਿਆ ਤੇ ਬਾਅਦ ਵਿੱਚ ਰਾਹੁਲ ਗਾਂਧੀ ਦੀ ਜ਼ਮਾਨਤ ਤੇ ਵੀ ਸਵਾਲ ਚੁੱਕੇ। ਇਸ ਤੋਂ ਬਾਅਦ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਉਹਨਾਂ ਕੋਲ ਗਏ ਅਤੇ ਪਾਰਟੀ ਦੇ ਮੁੜ ਮਸੀਹ ਜਿਹੜੇ ਨੇ ਅਨਿਲ ਮਸੀਹ ਦੇ ਪੋਸਟਰ ਜਿਹੜੇ ਨੇ ਉਹ ਲਹਿਰਾਉਣ ਲੱਗੇ। ਤਾਂ ਭਾਜਪਾ ਕੌਂਸਲਰਾਂ ਨੇ ਪੋਸਟਰ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਇਹ ਹੰਗਾਮਾ ਜਿਹੜਾ ਆ ਸ਼ੁਰੂ ਹੋ ਗਿਆ। ਮਾਮਲਾ ਇੰਨਾ ਵੱਧ ਗਿਆ ਕਿ ਕਾਂਗਰਸੀ ਕੌਂਸਲਰ ਗੁਰਪ੍ਰੀਤ ਸਿੰਘ ਅਤੇ senior deputy mayor Kuldeep Singh Sandhu ਵਿਚਾਲੇ ਗੱਲਬਾਤ ਜਿਹੜੀ ਆ ਸ਼ੁਰੂ ਹੋ ਗਈ, ਬਹਿਸ ਸ਼ੁਰੂ ਹੋ ਗਈ, ਗੱਲ ਹੱਥੋਂ ਪਾਈ ਤੱਕ ਜਿਹੜੀ ਆ ਉਹ ਪਹੁੰਚ ਗਈ। ਗੁਰਪ੍ਰੀਤ ਸਿੰਘ ਨੇ ਆਰੋਪ ਲਗਾਇਆ ਕਿ ਭਾਜਪਾ ਕੌਂਸਲਰਾਂ ਨੇ ਉਹਨਾਂ ਦੇ ਹੱਥੋਂ ਪੋਸਟਰ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਵੱਲੋਂ ਜਿਹੜਾ ਆ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਚੰਡੀਗੜ੍ਹ ਦੇ ਵਿੱਚ ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸਨ। ਭਾਜਪਾ ਲਈ ਕੁੱਲ ਸੋਲਾਂ ਵੋਟਾਂ ਪਈਆਂ ਸਨ, ਜਿਨ੍ਹਾਂ ਵਿੱਚ ਭਾਜਪਾ ਦੇ ਚੌਦਾਂ ਕੌਂਸਲਰਾਂ ਅਤੇ ਅਕਾਲੀ ਦਲ ਦਾ ਇੱਕ ਕੌਂਸਲਰ, ਇੱਕ ਸੰਸਦ ਮੈਂਬਰ ਵੀ ਸ਼ਾਮਲ ਸਨ। ਜਦੋਂ ਇੰਡੀਆ ਅਲਾਇੰਸ ਨੂੰ ਵੀਹ ਵੋਟਾਂ ਮਿਲੀਆਂ ਸਨ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਤੇਰਾਂ ਅਤੇ ਕਾਂਗਰਸ ਦੇ ਸੱਤ ਕੌਂਸਲਰ ਇਸ ਦੇ ਵਿੱਚ ਸ਼ਾਮਲ ਸਨ। ਪਰ ਚੋਣ ਅਧਿਕਾਰੀ ਅਨਿਲ ਮਸੀਹ ਨੇ ਗੱਠਜੋੜ ਦੀਆਂ ਅੱਠ ਵੋਟਾਂ ਨੂੰ ਅਯੋਗ ਕਰਾਰ ਦਿੱਤਾ ਸੀ। ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੀ। ਤਾਂ ਮਾਣਯੋਗ ਅਦਾਲਤ ਦੇ ਵਿੱਚ ਫਿਰ ਮੰਨਿਆ ਗਿਆ ਸੀ ਕਿ ਚੋਣ ਅਧਿਕਾਰੀ ਖੁਦ ਕੈਮਰੇ ਦੇ ਸਾਹਮਣੇ ਵੋਟਾਂ ਤੇ ਨਿਸ਼ਾਨ ਲਗਾ ਰਹੇ ਸਨ। ਅਨਿਲ ਮਸੀਹ ਨੇ ਇਹ ਅਦਾਲਤ ਵਿੱਚ ਇਸ ਦੀ ਜਿਹੜੀ ਹੈ ਮੁਆਫੀ ਵੀ ਮੰਗੀ ਸੀ, ਜਿਸ ਕਾਰਨ ਜੋ ਖਬਰਾਂ ਕਾਫੀ ਚਰਚਿਤ ਰਹੀਆਂ ਸਨ। ਤਾਂ ਹੁਣ ਇਸ ਨੂੰ ਲੈ ਕੇ ਜਿਹੜਾ ਆ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਦੇ ਪੋਸਟਰ ਲਹਿਰਾਏ ਜਾ ਰਹੇ ਸਨ, ਜਿਸ ਦੇ ਵਿੱਚ ਜੋ ਹਾਊਸ ਦੇ ਵਿੱਚ ਇਹ ਹੰਗਾਮਾ ਹੋਇਆ। ਤਾਂ ਵਿਰੋਧ ਵਜੋਂ ਅਨਿਲ ਮਸੀਹ ਨੇ ਇਹ ਤੱਕ ਕਹਿ ਦਿੱਤਾ ਕਿ ਜੋ ਕਾਂਗਰਸ ਦੇ ਵੱਡੇ ਨੇਤਾ ਨੇ, ਚਾਹੇ ਉਹ ਸੋਨੀਆ ਗਾਂਧੀ ਨੇ, ਚਾਹੇ ਉਹ ਰਾਹੁਲ ਗਾਂਧੀ ਨੇ, ਉਹ ਵੀ ਜਿਹੜੇ ਨੇ ਉਹ ਦੋਸ਼ੀ ਨੇ, ਤਾਂ ਉਹ ਵੀ ਜ਼ਮਾਨਤ ਤੇ ਜਿਹੜੇ ਆਏ ਨੇ, ਤਾਂ ਸਾਨੂੰ ਕਿਉਂ ਦੋਸ਼ੀ ਜਿਹੜੇ ਨੇ ਉਹ ਕਰਾਰ ਦਿੰਦੇ ਹੋ? ਤਾਂ ਇਸ ਨੂੰ ਲੈ ਕੇ ਜਿਹੜੀ ਆ ਗੱਲ ਵੱਧ ਜਾਂਦੀ ਹੈ। ਵਧਣ ਤੋਂ ਬਾਅਦ ਜ਼ਬਰਦਸਤ ਹੰਗਾਮਾ ਹੁੰਦਾ ਹੈ ਤੇ ਗੱਲ ਹੱਥੋਂ ਪਾਈ ਤੱਕ ਜਿਹੜੀ ਹੈ ਪਹੁੰਚ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਜੋ ਇਹ ਕਾਰਵਾਈ ਹਾਊਸ ਦੀ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਜਾਂਦਾ ਹੈ।